ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਦੇ ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਸਕੀਵੀ, ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ। ਉਲਟੇ ਪਾਸੇ ਤੋਂ ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ ਹੈ, ਵਿਦਆਊਟ ਜਾਲੀ, ਬਿਨਾਂ ਜਾਲੀ ਤੋਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ। ਜੇਕਰ ਤੁਸੀਂ ਆਪਣਾ ਕੋਈ ਪ੍ਰੋਜੈਕਟ ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਸਿਰਫ ਛੇ ਸਲਾਈਆਂ ਦਾ ਇਹ ਡਿਜ਼ਾਈਨ ਹੈ। ਛੇ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਹੈ, ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, ਈਵਨ ਨੰਬਰ ਵਿੱਚ ਕੁੰਡੇ ਲੈਣੇ ਆ, ਦੋ ਦੋ ਦੇ ਹਿਸਾਬ ਨਾਲ ਇਸ ਤਰ੍ਹਾਂ ਕਰਕੇ ਇੱਕ ਕੁੰਡਾ ਲਾਸਟ ਤੇ ਵਾਧੂ ਰੱਖ ਲੈਣਾ, ਠੀਕ ਹੈ, ਡਿਜ਼ਾਈਨ ਨੂੰ ਸੈੱਟ ਕਰਨ ਲਈ। ਬਾਰਡਰ ਨੀਚੇ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ। ਬਾਰਡਰ ਬਣਾਉਣ ਤੋਂ ਬਾਅਦ ਜੇਕਰ ਤੁਸੀਂ ਕੁੰਡੇ ਵਧਾਉਣੇ ਆ, ਉਲਟੀ ਸਾਈਡ ਤੋਂ ਕੁੰਡੇ ਵਧਾ ਕੇ ਪਹਿਲੀ ਸਿਲਾਈ ਡਿਜ਼ਾਈਨ ਦੀ ਰਾਈਟ ਸਾਈਡ ਤੋਂ ਸ਼ੁਰੂ ਕਰ ਲੈਣੀ ਹੈ। ਇੱਥੇ ਦੇਖੋ ਮੈਂ ਦੋ ਵਾਰ ਡਿਜ਼ਾਈਨ ਬਣਾਇਆ, ਛੇ ਸਲਾਈਆਂ, ਛੇ ਸਲਾਈਆਂ, ਠੀਕ ਹੈ। ਇਹਦੇ ਉੱਪਰ ਹੀ ਛੇ ਸਲਾਈਆਂ ਡਿਜ਼ਾਈਨ ਦੀਆਂ ਤੁਹਾਨੂੰ ਮੈਂ ਰਿਪੀਟ ਕਰਕੇ ਦਿਖਾਉਣੀ ਹੈ। ਦੇਖੋ ਰਾਈਟ ਸਾਈਡ ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਣਾ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਨਾ, ਸਾਰੀ ਸਿਲਾਈ ਇਸ ਤਰ੍ਹਾਂ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ ਜਾਊਗਾ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਆਪਾਂ ਉਲਟਾ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਹੀ ਰੱਖਣਾ, ਇੱਕ ਕੁੰਡਾ ਸਲਿੱਪ ਕਰ ਲੈਣਾ। ਫਿਰ ਜਿਹੜਾ ਥ੍ਰੈਡ ਆਪਣਾ ਲਪੇਟ ਕੇ ਅੱਗੇ ਲੈ ਕੇ ਆਉਣਾ, ਇੱਕ ਕੁੰਡਾ ਉਲਟਾ, ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਉਣਾ, ਇੱਕ ਉਲਟਾ, ਇੱਕ ਸਲਿੱਪ। ਇਹੀ ਆਪਾਂ ਸਾਰੀ ਸਿਲਾਈ ਤੇ ਰਿਪੀਟ ਕਰਦੇ ਜਾਣਾ। ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਇੱਕ ਉਲਟਾ, ਇੱਕ ਸਲਿੱਪ। ਜਦੋਂ ਕੁੰਡਾ ਸਲਿੱਪ ਕਰਨਾ ਹੈ, ਥ੍ਰੈਡ ਲਪੇਟ ਕੇ ਉੱਪਰ ਦੀ ਇਸ ਤਰ੍ਹਾਂ ਅੱਗੇ ਲੈ ਆਉਣਾ, ਕੁੰਡੇ ਜਿਹੜੇ ਆਪਣੇ ਵੱਧਦੇ ਜਾਣਗੇ, ਠੀਕ ਹੈ। ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਇੱਕ ਉਲਟਾ, ਇੱਕ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਉਲਟਾ, ਸਲਿੱਪ, ਉਲਟਾ, ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਲਾਸਟ ਵਾਲਾ ਸਿੱਧਾ ਕੁੰਡਾ ਬਣਾ ਲਾਂਗੇ, ਠੀਕ ਹੈ। ਸਿੱਧਾ ਬਣਾਓ ਚਾਹੇ ਉਲਟਾ, ਤੁਹਾਡੀ ਆਪਣੀ ਮਰਜ਼ੀ ਹੈ।
ਪਹਿਲੀ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ। ਜਿਹੜਾ ਹੁਣ ਕੁੰਡਾ ਉਧਰ ਉਲਟਾ ਇੱਧਰ ਬਣਾਵਾਂਗੇ ਸਿੱਧਾ, ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਜਿਹੜਾ ਆਪਣਾ ਇਹ ਵਲ ਤੇ ਕੁੰਡਾ ਇਹਨੂੰ ਫਿਰ ਸਲਿੱਪ ਕਰਾਂਗੇ, ਪਰ ਥ੍ਰੈਡ ਅੱਗੇ ਕਰਕੇ, ਥ੍ਰੈਡ ਅੱਗੇ ਹੀ ਰੱਖਣਾ, ਫਿਰ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ, ਥ੍ਰੈਡ ਅੱਗੇ, ਵਲ ਤੇ ਕੁੰਡਾ ਇਸ ਤਰ੍ਹਾਂ ਸਲਿੱਪ, ਥ੍ਰੈਡ ਅੱਗੇ ਹੀ ਹੈ, ਜਿਹੜਾ ਉਧਰ ਉਲਟਾ ਇੱਧਰ ਸਿੱਧਾ, ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ ਕਰ ਲੈਣਾ, ਜਿਹੜਾ ਉਧਰ ਉਲਟਾ ਇੱਧਰ ਸਿੱਧਾ, ਥ੍ਰੈਡ ਅੱਗੇ, ਵਲ ਤੇ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲੈਣਾ, ਜਿਹੜਾ ਉਧਰ ਉਲਟਾ ਇੱਧਰ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਇਹ ਸਿਲਾਈ ਵਿੱਚ ਵੀ ਆਪਣੇ ਕੁੰਡੇ ਜਿਹੜੇ ਵੱਧਦੇ ਜਾਣਗੇ। ਜਦੋਂ ਆਪਾਂ ਥ੍ਰੈਡ ਅੱਗੇ ਰੱਖਦੇ ਹਾਂ ਫਿਰ ਸਿੱਧਾ ਕੁੰਡਾ ਬਣਾਉਣੇ ਆ ਤਾਂ ਜਿਹੜਾ ਆਪਣਾ ਇੱਕ ਕੁੰਡਾ ਉਹ ਵੱਧ ਜਾਂਦਾ, ਠੀਕ ਹੈ। ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਥ੍ਰੈਡ ਅੱਗੇ ਹੀ ਹੈ, ਇੱਕ ਸਿੱਧਾ, ਥ੍ਰੈਡ ਅੱਗੇ, ਵਲ ਤੇ ਕੁੰਡਾ ਸਲਿੱਪ, ਜਿਹੜਾ ਉਧਰ ਉਲਟਾ ਇੱਧਰ ਸਿੱਧਾ, ਵਲ ਤੇ ਕੁੰਡਾ ਸਲਿੱਪ, ਇੱਕ ਸਿੱਧਾ, ਵਲ ਤੇ ਕੁੰਡਾ ਸਲਿੱਪ, ਇੱਕ ਸਿੱਧਾ, ਥ੍ਰੈਡ ਅੱਗੇ ਹੀ ਹੈ, ਵਲ ਤੇ ਕੁੰਡਾ ਸਲਿੱਪ, ਇੱਕ ਸਿੱਧਾ, ਇਸ ਤਰ੍ਹਾਂ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ। ਦੋ ਸਿਲਾਈਆਂ ਕੰਪਲੀਟ ਹੋ ਗਈਆਂ ਦੇਖੋ ਡਿਜ਼ਾਈਨ ਦੀਆਂ। ਤੀਸਰੀ ਸਿਲਾਈ ਆ ਗਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਜਿਹੜਾ ਉਲਟਾ ਇੱਧਰ ਉਹਨੂੰ ਉਲਟਾ ਹੀ ਬਣਾਵਾਂਗੇ। ਫਿਰ ਜਿਹੜੇ ਆਪਣੇ ਤਿੰਨ ਕੁੰਡੇ ਇਸ ਤਰ੍ਹਾਂ ਬਣੇ, ਠੀਕ ਹੈ, ਇਹਨਾਂ ਨੂੰ ਸਲਿੱਪ ਕਰ ਲਾਂਗੇ, ਫਿਰ ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ ਪਹਿਲੀ ਸਿਲਾਈ ਦੀ ਤਰ੍ਹਾਂ, ਇੱਕ ਉਲਟਾ। ਜਿਹੜੇ ਇਹ ਵਲ ਤੇ ਕੁੰਡੇ ਹੈ, ਕੁੰਡਾ ਹੈ ਸਲਿੱਪ, ਥ੍ਰੈਡ ਲਪੇਟ ਕੇ ਅੱਗੇ, ਇੱਕ ਉਲਟਾ। ਜਿਹੜੇ ਆਪਣੇ ਕੁੰਡੇ ਸਲਿੱਪ ਕਰਾਂਗੇ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਇੱਕ ਉਲਟਾ। ਇਹ ਤਿੰਨ ਕੁੰਡੇ ਜਿਹੜੇ ਆਪਣੇ ਸਲਿੱਪ ਹੋ ਗਏ, ਜਦੋਂ ਥ੍ਰੈਡ ਲਪੇਟ ਕੇ ਅੱਗੇ ਲਿਆਉਣੇ ਤਾਂ ਚਾਰ ਕੁੰਡੇ ਬਣ ਜਾਂਦੇ ਆ, ਇੱਕ ਉਲਟਾ। ਤਿੰਨ ਕੁੰਡੇ ਜਿਹੜੇ ਆਪਣੇ ਸਲਿੱਪ, ਥ੍ਰੈਡ ਅੱਗੇ ਲਪੇਟ ਕੇ ਲੈ ਆਉਣਾ ਇਸ ਤਰ੍ਹਾਂ, ਇੱਕ ਉਲਟਾ। ਤਿੰਨ ਕੁੰਡੇ ਇਸ ਤਰ੍ਹਾਂ ਸਲਿੱਪ ਕਰਕੇ ਥ੍ਰੈਡ ਲਪੇਟ ਕੇ ਅੱਗੇ ਲੈ ਆਉਣਾ, ਇੱਕ ਉਲਟਾ। ਤਿੰਨ ਕੁੰਡੇ ਇਸ ਤਰ੍ਹਾਂ ਸਲਿੱਪ ਕਰਕੇ ਥ੍ਰੈਡ ਲਪੇਟ ਕੇ ਅੱਗੇ ਲਿਆਉਣਾ, ਇੱਕ ਉਲਟਾ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਵਾਂਗੇ।
ਥ੍ਰੈਡ ਲਪੇਟ ਕੇ ਅੱਗੇ ਲੈ ਆਵਾਂਗੇ, ਇੱਕ ਉਲਟਾ, ਤਿੰਨ ਕੁੰਡੇ ਜਿਹੜੇ ਆਪਣੇ ਇਸ ਤਰ੍ਹਾਂ ਸਲਿੱਪ ਕਰ ਲੈਣੇ, ਥ੍ਰੈਡ ਲਪੇਟ ਕੇ ਅੱਗੇ, ਇਹ ਕੁੰਡਾ ਉਲਟਾ, ਲਾਸਟ ਵਾਲਾ ਸਿੱਧੇ ਪਾਸੇ ਦੀ ਸਿਲਾਈ ਸਿੱਧਾ ਬਣਾ ਲਾਂਗੇ। ਦੇਖੋ, ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਚੌਥੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਹੁਣ ਜਿਹੜੇ ਆਪਾਂ ਇੱਥੇ ਕੁੰਡੇ ਘਟਾ ਦੇਣੇ ਆ, ਜਿੰਨੇ ਕੁੰਡੇ ਆਪਣੇ ਕੋਲ ਸੀ ਓਨੇ ਹੀ ਰਹਿਣਗੇ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ, ਜਿਹੜਾ ਉਧਰ ਉਲਟਾ ਇਹਨੂੰ ਬਣਾਵਾਂਗੇ ਸਿੱਧਾ। ਜਿਹੜੇ ਹੁਣ ਆਪਣੇ ਇੱਕ ਕੁੰਡੇ ਤੋਂ ਇਹ ਚਾਰ ਕੁੰਡੇ ਬਣੇ ਆ, ਦੇਖੋ ਚਾਰ ਕੁੰਡੇ ਬਣੇ ਆ, ਥ੍ਰੈਡ ਪਿੱਛੇ ਕਰਕੇ ਬੈਕ ਸਾਈਡ ਤੋਂ ਚਾਰ ਦਾ ਇੱਕ, ਠੀਕ ਹੈ। ਦੋ ਕੁੰਡਿਆਂ ਤੋਂ ਪੰਜ ਕੁੰਡੇ ਬਣ ਗਏ ਸੀ ਆਪਣੇ, ਦੋ ਦੇ ਦੋ ਰਹਿ ਗਏ। ਹੁਣ ਇਸ ਤਰ੍ਹਾਂ ਥ੍ਰੈਡ ਪਿੱਛੇ ਹੀ ਰੱਖਣਾ ਆਪਾਂ, ਇੱਕ ਕੁੰਡਾ ਸਿੱਧਾ, ਚਾਰ ਦਾ ਇੱਕ ਬੈਕ ਸਾਈਡ ਤੋਂ ਇਸ ਤਰ੍ਹਾਂ, ਠੀਕ ਹੈ। ਇੱਕ ਕੁੰਡਾ ਸਿੱਧਾ, ਚਾਰ ਦਾ ਇੱਕ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਚਾਰ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਚਾਰ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਚਾਰ ਦਾ ਇੱਕ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਚਾਰ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਚਾਰ ਕੁੰਡਿਆਂ ਦਾ ਇੱਕ ਬਣਾਵਾਂਗੇ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਚਾਰ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ, ਕੁੰਡਾ ਸਿੱਧਾ, ਚਾਰ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਚਾਰ ਕੁੰਡਿਆਂ ਦਾ ਇੱਕ ਬਣਾਵਾਂਗੇ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਲਾਸਟ ਤੇ ਇੱਕ ਆ ਗਿਆ ਉਲਟਾ। ਦੇਖੋ, ਚਾਰ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਆਪਣੀਆਂ, ਠੀਕ ਹੈ। ਪੰਜਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰਾਂਗੇ, ਸਾਰੀ ਸਿਲਾਈ ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਸਿੱਧਾ ਸਿੱਧੇ ਬਣਾ ਲਾਂਗੇ, ਠੀਕ ਹੈ। ਪੰਜਵੀਂ ਸਿਲਾਈ ਹੈ, ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ।
ਬਹੁਤ ਹੀ ਈਜ਼ੀ ਡਿਜ਼ਾਈਨ, ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹਾਂ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਡਿਜ਼ਾਈਨ ਨੂੰ ਬਣਾ ਲਓਗੇ। ਤੇ ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਜੇਕਰ ਤੁਸੀਂ ਹੋਰ ਵੀ ਸੋਹਣੇ ਸੋਹਣੇ ਤੇ ਸੌਖੇ ਡਿਜ਼ਾਈਨ ਵੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਤੇ ਜਾ ਕੇ ਜਿਹੜਾ ਵੇਖ ਸਕਦੇ ਹੋ। ਲਓ ਜੀ, ਪੰਜਵੀਂ ਸਿਲਾਈ ਕੰਪਲੀਟ ਹੋ ਗਈ, ਛੇਵੀਂ ਤੇ ਲਾਸਟ ਸਿਲਾਈ ਆ ਗਈ। ਪਹਿਲਾ ਕੁੰਡਾ ਤਾਰੋ ਚਾਹੇ ਬੁਣੋ, ਸਾਰੀ ਸਿਲਾਈ ਉਲਟੀ ਬਣਾ ਲਾਂਗੇ। ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਊਗਾ। ਲਓ ਜੀ, ਛੇ ਸਿਲਾਈਆਂ ਹੋ ਗਈਆਂ ਕੰਪਲੀਟ, ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਗਿਆ, ਠੀਕ ਹੈ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ ਤੇ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਜਿਹੜੇ ਮੇਰੇ ਸਮਝਾਉਣ ਦਾ ਤਰੀਕਾ ਤੇ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਦਾ। ਧੰਨਵਾਦ।